ਸ਼੍ਰੀ ਅਕਾਲ, ਮੈਂ ਤੁਹਾਡੀ ਆਪਣੀ ਨੇਹਾ ਵੈਦ। ਮੈਂ ਅੱਜ ਇੱਕ ਤੁਹਾਨੂੰ ਫੇਸ ਵਾਸਤੇ ਇੱਕ ਪੇਸਟ ਬਣਾਉਣਾ ਦੱਸ ਰਹੀ ਹਾਂ। ਤੇ ਫੇਸ ਦੇ ਉੱਪਰ ਜੇ ਥੋੜੀ ਡਲਨੈਸ ਹੈ, ਲਗਾ ਲਓ ਸ਼ਾਈਨ ਨਹੀਂ ਹੈਗੀ ਆ ਤੇ ਜਾਂ ਪਿਗਮੈਂਟੇਸ਼ਨ ਹੈਗੀ ਆ, ਉਸ ਨੂੰ ਹਟਾਉਣ ਵਾਸਤੇ, ਠੀਕ ਹੈ। ਤੁਸੀਂ ਕੀ ਕਰਨਾ, ਤਵੇ ਦੇ ਉੱਪਰ ਇੱਕ ਮੇਥੀ ਦਾਣਾ ਲੈਣਾ, ਮੇਥੀ ਦਾਣੇ ਨੂੰ ਉਹਦੇ ਉੱਪਰ ਚੰਗੀ ਤਰ੍ਹਾਂ ਰੋਸਟ ਕਰ ਲੈਣਾ, ਠੀਕ ਹੈ। ਫਿਰ ਉਸ ਤੋਂ ਬਾਅਦ ਜਦੋਂ ਉਹ ਰੋਸਟ ਹੋ ਜੇ, ਫਿਰ ਹਲਦੀ ਪਾ ਦਿਓ, ਹਲਦੀ ਨੂੰ ਰੋਸਟ ਕਰ ਲੈਣਾ, ਠੀਕ ਹੈ। ਜਦੋਂ ਮੇਥੀ ਦਾਣੇ ਨੂੰ ਚੰਗੀ ਤਰ੍ਹਾਂ ਪੀਸ ਕੇ ਹਲਦੀ ਦੇ ਨਾਲ ਪਾਊਡਰ ਪਾ ਲਓ, ਠੀਕ ਹੈ। ਚੰਗੇ ਦੋਨੇ ਚੀਜ਼ਾਂ ਦਾ ਮਿਸ਼ਰਣ ਪੇਸਟ ਬਣ ਗਿਆ ਨਾ, ਉਸ ਤੋਂ ਬਾਅਦ ਤੁਸੀਂ ਆਟਾ ਹੁੰਦਾ, ਆਟੇ ਨੂੰ ਆਪਾਂ ਛਾਣਦੇ ਹਾਂ, ਉਹਦਾ ਜਿਹੜਾ ਸੂੜਾ ਨਿਕਲਦਾ ਉਹਨੂੰ ਵੀ ਉਹਦੇ ਵਿੱਚ ਡਿਵੈਲਪ ਕਰ ਲਓ, ਠੀਕ ਹੈ। ਤਿੰਨੇ ਚੀਜ਼ਾਂ ਦਾ ਮਿਸ਼ਰਣ ਬਣਾ ਲਓ। ਜਦੋਂ ਤਿੰਨੇ ਚੀਜ਼ਾਂ ਦਾ ਮਿਸ਼ਰਣ ਬਣ ਗਿਆ ਤੁਹਾਡੇ ਕੋਲੇ, ਤਾਂ ਤੁਸੀਂ ਇਹਨੂੰ ਕੀ ਕਰਨਾ, ਡੇਲੀ ਮਾਰਨਿੰਗ ਦੇ ਵਿੱਚ, ਠੀਕ ਹੈ, 1 ਘੰਟਾ ਲਾਉਣਾ, ਦਹੀਂ ਦੇ ਵਿੱਚ ਮਿਕਸ ਕਰਕੇ, ਦਹੀਂ ਦੇ ਵਿੱਚ ਮਿਕਸ ਕਰਕੇ ਇਹਦਾ ਪੇਸਟ ਬਣਾ ਕੇ ਆਪਣੇ ਪੂਰੇ ਫੇਸ ਤੇ ਅਪਲਾਈ ਕਰ ਲਓ। ਪੂਰੇ ਫੇਸ ਤੇ ਅਪਲਾਈ ਕਰਕੇ ਇਸ ਨੂੰ 1 ਘੰਟਾ ਰੱਖੋ ਤੇ ਤੁਸੀਂ ਫਿਰ ਮੈਨੂੰ 20 ਤੋਂ 25 ਦਿਨਾਂ ਦੇ ਵਿੱਚ ਦੱਸਿਓ ਕਿ ਤੁਹਾਨੂੰ ਫੇਸ ਤੇ ਹੁਣ ਕਿੱਦਾਂ ਦਾ ਰਿਜ਼ਲਟ ਮਿਲ ਰਿਹਾ। ਗਲੋ ਵੀ ਕਰੇਗਾ, ਸ਼ਾਈਨ ਵੀ ਕਰੇਗਾ ਐਂਡ ਇਹਦਾ ਫੇਸ ਦਾ ਕਲਰ ਵੀ ਪਿੰਕ ਕਲਰ ਦਾ ਹੁੰਦਾ ਜਾਏਗਾ, ਠੀਕ ਹੈ। ਤੁਸੀਂ ਇਸ ਮਿਸ਼ਰਣ ਨੂੰ ਲਗਾਓ ਤੇ ਫਿਰ ਮੈਨੂੰ ਰਿਜ਼ਲਟ ਦੱਸੋ ਕਿ ਤੁਹਾਨੂੰ ਕਿੰਨਾ ਕੁ ਇਹਦੇ ਨਾਲ ਫਾਇਦਾ ਹੋਇਆ। ਸੋ ਧੰਨਵਾਦ।